ਇਹਨਾਂ ਦੇ ਵਿੱਚ ਤਾਂ ਤੇ ਘਰ, ਇਹਨਾਂ ਦੇ ਬਿਨਾਂ ਤਾਂ ਤੇ ਘਰ।
आप सारे आगे चले जाएंगे, आगे आगे चले जाएंगे।
ਥੋੜਾ ਜਿਹਾ ਅੱਗੇ, ਥੋੜਾ ਅੱਗੇ ਚੱਲੋ
थोड़ा सा थोड़ा सा फोटो, थोड़ा सा फोटो साइड साइड।
हाँ हाँ, फोटो ਥੋੜਾ ਅੱਗੇ ਹੈ, ਬਹੁਤ ਪਿੱਛੇ, ਜ਼ਿਆਦਾ ਪਿੱਛੇ ਹੈ। ਉਹ ਟੇਢਾ ਜਿਹਾ ਫਰੇਮ ਹੈ ਨਾ, ਫਰੇਮ। ਜਾ ਕੇ ਭੱਜੀ ਮਾਰਦੇ।
ਦਿੱਤੇ ਨੇ ਕਿ ਜਿਹੜੇ ਵੀ ਯੁੱਧ ਨਸ਼ਿਆਂ ਵਿਰੁੱਧ 'ਚ ਜਿਹੜੇ ਵੀ ਸਮਗਲਰ ਇਲੀਗਲ ਪ੍ਰਾਪਰਟੀਆਂ ਆਪਣੀ ਬਣਾ ਰਹੇ ਨੇ ਤੇ ਸਿਵਲ ਪ੍ਰਸ਼ਾਸਨ ਸਾਡੇ ਤੋਂ ਸਪੋਰਟ ਮੰਗੇ ਕਿ ਇਹ ਜਿਹੜੀਆਂ ਡਿਮੋਲੀਸ਼ਨ ਹੋਣ, ਤਾਂ ਅਸੀਂ ਪੁਲਿਸ ਸਹਾਇਤਾ ਦੇਣ ਲਈ ਅੱਜ ਇੱਥੇ ਪਿੰਡ ਭੋਰਸੀ ਰਾਜਪੂਤਾਂ ਹੈਗਾ ਜੀ, ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ 'ਚ ਪੈਂਦਾ, ਥਾਣਾ ਖਿਲਚੀਆਂ 'ਚ। ਉੱਥੇ ਰਣਜੋਤ ਸਿੰਘ ਨਾਂ ਦਾ ਵਿਅਕਤੀ ਹੈਗਾ। ਸਾਨੂੰ ਪੰਚਾਇਤ ਨੇ ਬੀਡੀਪੀਓ ਸਾਹਿਬ ਨੂੰ ਲਿਖਤੀ ਸ਼ਿਕਾਇਤ ਦਿੱਤੀ ਕਿ ਇਹਨਾਂ ਨੇ ਜੀ ਛੱਪੜ ਦੀ ਜ਼ਮੀਨ ਤੇ ਕਬਜ਼ਾ ਕਰਕੇ ਇਹ ਕਾਲਾ ਧੰਦਾ ਕਰਦੇ ਹੋਏ ਇੱਥੇ ਆਪਣਾ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਜੀ। ਉਸੇ ਤਹਿਤ ਬੀਡੀਪੀਓ ਸਾਹਿਬ ਨੇ ਇਹਨਾਂ ਨੂੰ ਕਾਨੂੰਨੀ ਅਨੁਸਾਰ ਇਹਨਾਂ ਨੂੰ ਨੋਟਿਸਸ ਦਿੱਤੇ, ਇਹਨਾਂ ਨੇ ਸਪਸ਼ਟ ਆਪਣੇ ਆਪ ਨੂੰ ਨਹੀਂ ਕੀਤਾ। ਉਸ ਤੋਂ ਬਾਅਦ ਬੀਡੀਪੀਓ ਸਾਹਿਬ ਨੇ ਸਾਨੂੰ ਚਿੱਠੀ ਲਿਖ ਕੇ ਪੁਲਿਸ ਸਹਾਇਤਾ ਦੀ ਮੰਗ ਕੀਤੀ ਤੇ ਅੱਜ ਅਸੀਂ ਇੱਥੇ ਪਿੰਡ ਭੋਰਸੀ ਰਾਜਪੂਤਾਂ 'ਚ ਪੁਲਿਸ ਪ੍ਰਸ਼ਾਸਨ ਇਹਨਾਂ ਦੀ ਸਿਵਲ ਪ੍ਰਸ਼ਾਸਨ ਦੀ ਸਪੋਰਟ ਲਈ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦੇਣ ਲਈ ਆਇਆ ਹੈ। ਤੇ ਇੱਥੇ ਰਣਜੋਤ ਸਿੰਘ ਨਾਂ ਦਾ ਵਿਅਕਤੀ, ਜਿਹਦੇ ਖਿਲਾਫ ਪੰਜ ਐਨਡੀਪੀਐਸ ਦੀ ਐਫ ਆਈ ਆਰ ਰਜਿਸਟਰਡ ਨੇ, ਸੱਤ total F I R registered ਨੇ। ਇਹਨਾਂ ਦੇ ਪਰਿਵਾਰ ਦੇ ਮੈਂਬਰਾਂ 'ਚ ਚਾਰ ਲੋਕ ਬੈਡ ਕੈਰੈਕਟਰ ਬੀਸੀ ਨੇ। ਇਹਦੇ ਫਾਦਰ ਤੇ ਚੌਦਾਂ ਐਫ ਆਈ ਆਰ ਰਜਿਸਟਰਡ ਨੇ, ਇਹਦੀ ਮਦਰ ਤੇ ਛੇ ਐਫ ਆਈ ਆਰ ਰਜਿਸਟਰਡ ਨੇ। ਇਹਨਾਂ ਨੇ ਸਾਰੀ ਉਮਰ ਹੀ ਕਾਲਾ ਧੰਦਾ ਕਰਕੇ, ਇਹ ਕਾਲਾ ਧਨ ਕਮਾ ਕੇ ਜਦੋਂ ਇਹ ਆਪਣਾ ਮਹਿਲ ਸਜਾ ਰਹੇ ਸੀਗੇ ਤਾਂ ਸਿਵਲ ਪ੍ਰਸ਼ਾਸਨ ਨੇ ਬੜੀ ਮਿਹਨਤ ਨਾਲ ਇਹਨਾਂ ਦੀ ਪ੍ਰਾਪਰਟੀ ਆਈਡੈਂਟੀਫਾਈ ਕੀਤੀ ਤੇ ਜਦੋਂ ਪਿੰਡ ਵਾਲਿਆਂ ਨੇ ਕਿਹਾ ਕਿ ਇਹ ਜੀ ਗਲਤ ਇਲੀਗਲ ਪ੍ਰਾਪਰਟੀ ਹੈਗੀ ਹੈ, ਤਾਂ ਉਹਦੀ ਡਿਮੋਲੀਸ਼ਨ ਦੇ, ਉਹਦੇ ਜਿਹੜਾ ਕਬਜ਼ਾ ਛਡਾਉਣ ਦੇ ਆਰਡਰ ਸਾਨੂੰ ਸਿਵਲ ਪ੍ਰਸ਼ਾਸਨ ਨੇ ਦਿੱਤੇ ਕਿ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ, ਤਾਂ ਉਸੇ ਤਹਿਤ ਅਸੀਂ ਅੱਜ ਇਸ ਪਿੰਡ ਭੋਰਸੀ ਰਾਜਪੂਤਾ ਪਹੁੰਚੇ ਹਾਂ।
ਔਰ ਕਿੰਨੇ ਕਿੰਨੇ ਅ, ਇਸ ਤਰ੍ਹਾਂ ਦੀ ਕਾਰਵਾਈ ਹੋਰ?
ਸਿਵਲ ਪ੍ਰਸ਼ਾਸਨ ਇਹ ਬਹੁਤ ਹੀ ਤਨਦੇਹੀ ਨਾਲ, ਵਧੀਆ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਇਦਾਂ ਦੇ ਜਿੰਨੇ ਵੀ ਲੋਕ ਨੇ ਜਿਹੜਿਆਂ ਨੇ ਆਪਣੇ ਕਾਲੇ ਧਨ ਕਮਾ ਕੇ ਆਪਣੀਆਂ ਪ੍ਰਾਪਰਟੀਆਂ, ਜ਼ਮੀਨ ਜਾਇਦਾਦਾਂ ਬਣਾਈਆਂ ਨੇ, ਉਹਨਾਂ ਨੂੰ ਬੜੀ ਬਾਰੀਕੀ ਨਾਲ ਅਸੀਂ ਕਾਨੂੰਨ ਦੇ ਦਾਇਰੇ 'ਚ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਨੋਟਿਸਸ ਭੇਜ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਜੇ ਸਾਡੇ ਸਾਹਮਣੇ ਇਦਾਂ ਦੇ ਮਾਮਲੇ ਆਣਗੇ ਤਾਂ ਉੱਤੇ ਜ਼ਰੂਰ ਕਾਰਵਾਈ ਕਰਾਂਗੇ।
ਚੱਲ ਪੁੱਤ।
ਠੀਕ ਹੈ ਜੀ, ਠੀਕ ਰਿਹਾ।
Thank you. ਚਲੋ।